ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਪਾਠ ਕਰਕੇ ਤੁਸੀਂ ਇਹ ਦੋ ਮਿੰਟ ਦੀ ਅਰਦਾਸ ਕਰ ਲੈਂਦੇ ਹੋ, ਤੁਹਾਡੀ ਵੀ ਫਿਰ ਬਹੁਤ ਛੇਤੀ ਪਰਮਾਤਮਾ ਜੀ ਦੇ ਘਰ ਵਿੱਚ ਅਰਦਾਸ ਕਬੂਲ ਹੋ ਜਾਵੇਗੀ, ਤੁਹਾਡੇ ਮਨ ਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੋ ਜਾਣਗੀਆਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਹੋ ਜਾਵੇ। ਤੇ ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਤੁਹਾਡੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਇੱਕ ਸੱਚੀ ਘਟਨਾ ਦੀ, ਕਿ ਅਰਦਾਸ ਕਰਨ ਵੇਲੇ ਇਹ ਪੰਜ ਸ਼ਬਦ ਬੋਲਣ ਦੇ ਨਾਲ ਅਰਦਾਸ ਛੇਤੀ ਪ੍ਰਵਾਨ ਹੋ ਜਾਂਦੀ ਹੈ। ਉਹ ਕਿਹੜੇ ਪੰਜ ਸ਼ਬਦ ਹਨ, ਉਹ ਵੀ ਤੁਹਾਡੇ ਨਾਲ ਅਸੀਂ ਅੱਜ ਦੀ ਵੀਡੀਓ ਵਿੱਚ ਸ਼ੇਅਰ ਕਰਨ ਵਾਲੇ ਹਾਂ। ਨਾਲ ਹੀ ਇੱਕ ਸੱਚੀ ਘਟਨਾ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਨਾਲ ਹੀ ਅਸੀਂ ਖੁਦ ਅਰਦਾਸ ਕਰਨ ਵਾਲੇ ਕਿਹੜੇ ਤੇ ਕਿਸ ਤਰੀਕੇ ਨਾਲ ਮਤਲਬ ਕਿ ਅਸੀਂ ਅਰਦਾਸ ਕਰਦੇ ਹਾਂ, ਉਹ ਵੀ ਗੱਲ ਤੁਹਾਡੇ ਨਾਲ ਸਾਰੀ ਹੀ ਅਸੀਂ ਕਰਨ ਵਾਲੇ ਹਾਂ ਜੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਸਾਧ ਸੰਗਤ ਜੀ ਧਿਆਨ ਦੇ ਨਾਲ ਜ਼ਰੂਰ ਸਰਵਣ ਕਰ ਲੈਣਾ ਜੀ। ਅੱਜ ਦੀ ਵੀਡੀਓ ਜਿਹੜੇ ਉਹ ਪੰਜ ਸ਼ਬਦ ਹਨ ਜੀ, ਉਦੋਂ ਪਹਿਲਾਂ ਮੈਂ ਇੱਕ ਸੱਚੀ ਘਟਨਾ ਤੁਹਾਡੇ ਨਾਲ ਸ਼ੇਅਰ ਕਰਨ ਵਾਲੀ ਹਾਂ। ਉਹ ਘਟਨਾ ਇੱਕ ਬਹੁਤ ਹੀ ਛੋਟੀ ਜਿਹੀ ਹੈ, ਪਰ ਸ਼ੇਅਰ ਕਰਨ ਦਾ ਕਾਰਨ ਇਹ ਹੈ ਕਿ ਬਹੁਤ ਸਾਰੇ ਕਮੈਂਟ ਇੱਦਾਂ ਦੇ ਆਉਂਦੇ ਹਨ ਕਿ ਕਈ ਵਾਰੀ ਨਾ ਜਦੋਂ ਬੰਦੇ ਦੀ ਅਰਦਾਸ ਪੂਰੀ ਨਹੀਂ ਹੁੰਦੀ, ਉਹਦਾ ਮਨ ਟੁੱਟ ਜਾਂਦਾ ਹੈ, ਤਾਂ ਉਹ ਕਹਿੰਦਾ ਵੀ ਨਹੀਂ ਕਿ gurbani ਜਪਣ ਨਾਲ ਕੁਝ ਨਹੀਂ ਹੁੰਦਾ ਜਾਂ ਪਰਮਾਤਮਾ ਨਹੀਂ ਸੁਣਦੇ। ਕੁਝ ਇੱਦਾਂ ਦੀ ਸੋਚ ਫਿਰ ਉਸ ਵਿਅਕਤੀ ਦੀ ਬਣ ਜਾਂਦੀ ਹੈ, ਨੈਗੇਟਿਵ ਸੋਚ ਬਣ ਜਾਂਦੀ ਹੈ। ਤੇ ਕਈ ਵਾਰੀ ਕੁਝ ਕਮੈਂਟ ਆਉਂਦੇ ਹਨ ਜੀ ਕਿ ਅਸੀਂ ਅਰਦਾਸ ਕਰਦੇ ਹਾਂ, ਅਸੀਂ ਪਾਠ ਵੀ ਕਰਦੇ ਹਾਂ, ਪਰ ਸਾਡੀ ਜਿਹੜੀ ਅਰਦਾਸ ਹੈ ਉਹ ਪ੍ਰਵਾਨ ਨਹੀਂ ਹੋ ਰਹੀ। ਵੇਖੋ, ਜੇ ਆਪਾਂ ਸੋਚਦੇ ਹਾਂ ਨਾ ਆਪਾਂ ਅਰਦਾਸ ਕਰਦੇ ਹਾਂ ਪਰ ਉਹ ਪ੍ਰਵਾਨ ਨਹੀਂ ਹੋ ਰਹੀ, ਕਈ ਵਾਰੀ ਉਸ ਚੀਜ਼ ਦਾ ਉਹ ਸਹੀ ਸਮਾਂ ਨਹੀਂ ਹੁੰਦਾ, ਜਾਂ ਆਪਾਂ ਇਹ ਕਹਿ ਸਕਦੇ ਹਾਂ ਜੀ ਸਾਡੀ ਜ਼ਿੰਦਗੀ ਵਿੱਚ ਬੜਾ ਵੱਡਾ ਦੁੱਖ ਆਉਣਾ ਹੁੰਦਾ ਹੈ, ਪਰ ਜਦੋਂ ਆਪਾਂ ਬਾਣੀ ਜਪ ਰਹੇ ਹੁੰਦੇ ਹਾਂ, ਅਰਦਾਸ ਕਰਦੇ ਹਾਂ, ਫਿਰ ਉਹ ਜਿਹੜਾ ਵੱਡਾ ਦੁੱਖ ਹੁੰਦਾ ਹੈ ਬਹੁਤ ਛੋਟੇ ਦੁੱਖ ਵਿੱਚ ਤਬਦੀਲ ਹੋ ਜਾਂਦਾ ਹੈ। ਪਰ ਫਿਰ ਉਹਦਾ ਕੁਝ ਸਮਾਂ ਇਹੋ ਜਿਹਾ ਹੁੰਦਾ ਹੈ, ਫਿਰ ਉਹਨੇ ਕਈ ਵਾਰੀ ਵੱਡਾ ਦੁੱਖ ਪਰਮਾਤਮਾ ਨੇ ਛੋਟੇ ਸਮੇਂ ਵਿੱਚ ਵੀ ਕੱਟ ਦੇਣਾ ਹੁੰਦਾ ਹੈ। ਸੋ ਸਾਧ ਸੰਗਤ ਜੀ, ਵਿਸ਼ਵਾਸ ਰੱਖਿਆ ਕਰੋ, ਹਿੰਮਤ ਨਾ ਹਾਰਿਆ ਕਰੋ। ਪਰਮਾਤਮਾ ਕੇ ਸਾਡੀ ਨਹੀਂ ਸੁਣਦੇ, ਗੁਰੂ ਸਾਹਿਬ ਜੀ ਤਾਂ ਸਭ ਦੀ ਸੁਣਦੇ ਹਨ। ਕੋਈ ਇਹੋ ਜਿਹਾ ਇਨਸਾਨ ਨਹੀਂ ਹੁੰਦਾ ਜਿਹਦੀ ਪਰਮਾਤਮਾ ਨਹੀਂ ਸੁਣਦੇ।
ਸੋ ਹੁਣ ਅਸੀਂ ਤੁਹਾਡੇ ਨਾਲ ਸੱਚੀ ਘਟਨਾ ਸ਼ੇਅਰ ਕਰਨ ਵਾਲੇ ਹਾਂ ਜੀ। ਦਰਬਾਰ ਸਾਹਿਬ ਦੇ ਵਿੱਚ ਨਾ ਤਿੰਨ ਸਕੇ ਭਰਾ ਰਾਗੀ ਸੀਗੇ, ਕੀਰਤਨ ਕਰਦੇ ਸੀ। ਉਹ ਉੱਥੇ ਹੀ ਕੁਆਟਰ ਉਹਨਾਂ ਨੂੰ ਮਿਲੇ ਹੋਏ ਸਨ। ਆਪਾਂ ਨੂੰ ਵੀ ਪਤਾ ਹੈ ਜੀ ਕਿ ਜਿਹੜੀ ਸ਼੍ਰੋਮਣੀ ਪ੍ਰਬੰਧਕ ਕਮੇਟੀ ਹੈ, ਉਹ ਆਪਣੇ ਪ੍ਰਬੰਧਕਾਂ ਨੂੰ ਕੁਆਟਰ ਦਿੰਦੀ ਹੈ ਜਿਹੜੇ ਉੱਥੇ ਸੇਵਾ ਨਿਭਾਉਂਦੇ ਹਨ। ਉਹਨਾਂ ਵਾਸਤੇ ਉਹ ਉੱਥੇ ਹੀ ਰਹਿੰਦੇ ਹਨ। ਤਾਂ ਉਹ ਉੱਥੇ ਕੁਆਟਰਾਂ ਦੇ ਵਿੱਚ ਰਹਿੰਦੇ ਸਨ ਤਿੰਨੋਂ ਭਾਈ, ਤੇ ਕਾਫੀ ਸਾਲ ਹੋ ਗਏ ਸਨ ਉਹਨਾਂ ਨੂੰ ਇਹ ਸੇਵਾ ਨਿਭਾਉਂਦਿਆਂ। ਚਲੋ ਉਹਨਾਂ ਦਾ ਰੋਟੀ ਪਾਣੀ ਵਧੀਆ ਚੱਲਦਾ ਸੀ, ਬੱਚਿਆਂ ਦੀ ਪੜ੍ਹਾਈ ਵਧੀਆ ਚੱਲ ਰਹੀ ਸੀ। ਜਿਹੜਾ ਹੋਰ ਉਹ ਪ੍ਰੋਗਰਾਮ ਲਾਉਂਦੇ ਸੀ ਕਿ ਉਹ ਵੀ ਮਤਲਬ ਕਿ ਬੱਚਿਆਂ ਦਾ ਖਰਚਾ ਵਗੈਰਾ ਨਿਕਲ ਜਾਂਦਾ ਸੀ। ਹੁਣ ਉਹਨਾਂ ਦੇ ਮੂਹਰੇ ਕਾਫੀ ਸਾਲਾਂ ਤੋਂ ਬਾਅਦ ਉਹਨਾਂ ਨੂੰ ਚਿੰਤਾ ਹੋਣੀ ਸ਼ੁਰੂ ਹੋ ਗਈ। ਕਿਸ ਗੱਲ ਦੀ ਚਿੰਤਾ? ਕਿਉਂਕਿ ਉਹਨਾਂ ਦਾ ਆਪ ਦਾ ਘਰ ਹੈ ਹੀ ਨਹੀਂ ਸੀਗਾ। ਉਹਨਾਂ ਨੂੰ ਇਹ ਚਿੰਤਾ ਹੋ ਰਹੀ ਸੀ ਕਿ ਬੱਚੇ ਵੱਡੇ ਹੋ ਰਹੇ ਹਨ, ਕੱਲ੍ਹ ਉਹਨਾਂ ਦਾ ਰਿਸ਼ਤਾ ਹੋਵੇਗਾ ਤਾਂ ਆਪਣਾ ਘਰ ਹੋਣਾ ਬੜਾ ਜ਼ਰੂਰੀ ਹੈ। ਕਿਉਂਕਿ ਜਦੋਂ ਵੀ ਸਾਧ ਸੰਗਤ ਜੀ ਅਸੀਂ ਵੀ ਆਪਣੇ ਘਰਾਂ ਦੇ ਵਿੱਚ ਰਿਸ਼ਤਾ ਕਰਦੇ ਹਾਂ ਬੱਚਿਆਂ ਦਾ ਜਾਂ ਰਿਸ਼ਤਾ ਵੇਖਣ ਲਈ ਜਾਂਦੇ ਹਾਂ, ਆਪਾਂ ਸਭ ਤੋਂ ਪਹਿਲਾਂ ਪਰਿਵਾਰ ਵੇਖਦੇ ਹਾਂ, ਆਪਣਾ ਘਰ-ਬਾਰ ਵੇਖਦੇ ਹਾਂ ਤੇ ਘੱਟ ਤੋਂ ਘੱਟ ਆਪਣਾ ਪਰਿਵਾਰ ਤਾਂ ਦੇਖਦੇ ਹੀ ਹਾਂ, ਕਿਉਂਕਿ ਇੱਕ ਛੱਤ ਹੋਣੀ ਬੜੀ ਜ਼ਰੂਰੀ ਹੈ। ਸੋ ਉਹਨਾਂ ਨੂੰ ਬਹੁਤ ਚਿੰਤਾ ਸੀ ਕਿ ਕੱਲ੍ਹ ਨੂੰ ਸਾਡੇ ਬੱਚਿਆਂ ਨੂੰ ਰਿਸ਼ਤਾ ਕਿਵੇਂ ਹੋਵੇਗਾ, ਕਿਉਂਕਿ ਸਾਡੇ ਕੋਲ ਤਾਂ ਆਪਣਾ ਘਰ ਵੀ ਨਹੀਂ। ਚਲੋ ਸੇਵਾ ਨਿਭਾਉਂਦੇ ਗਏ। ਉਹਨਾਂ ਦੇ ਅੰਦਰ ਨਿਰਾਸ਼ਾ ਜ਼ਰੂਰ ਸੀਗੀ ਕਿ ਚਿੰਤਾ ਵੀ ਸੀ ਕਿ ਪਰਮਾਤਮਾ ਸਾਡੇ ਦਿਲਾਂ ਦੀਆਂ ਜਾਣਦੇ ਹਨ, ਉਹ ਹਮੇਸ਼ਾ ਸਾਡੇ ਅੰਦਰ ਦੀ ਗੱਲ ਨੂੰ ਸਮਝ ਲੈਂਦੇ ਹਨ, ਪਰ ਫਿਰ ਵੀ ਸਾਨੂੰ ਅਰਦਾਸ ਕਰਨੀ ਜ਼ਰੂਰੀ ਹੈ। ਇਹ ਨਹੀਂ ਕਿ ਜੇ ਹੁਣ ਕਈ ਲੋਕ ਆਖ ਦਿੰਦੇ ਹਨ, ਕਈ ਵਾਰੀ ਕਮੈਂਟ ਆਉਂਦੇ ਹਨ ਕਿ ਗੁਰੂ ਸਾਹਿਬ ਜੀ ਦੇ ਅੱਗੇ ਕੁਝ ਬੋਲਣ ਦੀ ਜ਼ਰੂਰਤ ਨਹੀਂ ਹੁੰਦੀ, ਉਹ ਦਿਲ ਦੀਆਂ ਸਭ ਗੱਲਾਂ ਨੂੰ ਸਮਝ ਲੈਂਦੇ ਹਨ। ਗੁਰੂ ਸਾਹਿਬ ਸਾਡੇ ਦਿਲਾਂ ਦੀਆਂ ਜਾਣਦੇ ਹਨ, ਪਰ ਫਿਰ ਵੀ ਮਹਾਰਾਜ ਇਸ ਉਮੀਦ ਤੇ ਰੱਖਦੇ ਹਨ ਕਿ ਆਪਾਂ ਨੂੰ ਵੀ ਅਸੀਂ ਅਰਦਾਸ ਕਰੀਏ। ਗੁਰੂ ਸਾਹਿਬ ਇਸ ਗੱਲ ਦਾ ਇੰਤਜ਼ਾਰ ਕਰਦੇ ਹਨ ਕਿ ਆਪਾਂ ਬੋਲ ਕੇ ਉਹਨਾਂ ਤੋਂ ਕਿਹੜੀ ਚੀਜ਼ ਮੰਗੀ ਹੈ, ਅਰਦਾਸ ਕਿਵੇਂ ਕੀਤੀ ਹੈ, ਇਸ ਲਈ ਜ਼ਰੂਰੀ ਹੈ। ਸੋ ਜਦੋਂ ਉਹ ਰੋਜ਼ ਉੱਥੇ ਸੇਵਾ ਨਿਭਾਉਂਦੇ, ਉਹਨਾਂ ਨੂੰ ਚਿੰਤਾ ਸੀ ਕਿ ਚਲੋ ਸੇਵਾ ਨਿਭਾ ਕੇ ਚਲੇ ਜਾਂਦੇ ਸੀ। ਇੱਕ ਦਿਨ ਨਾ ਉੱਥੋਂ ਕੋਈ ਰੱਬ ਦੀ ਰੂਹ ਰੰਗੀ ਹੋਈ ਬੈਠੀ ਸੀ। ਉਹਨਾਂ ਨੇ ਨਾ ਮਤਲਬ ਕਿ ਉਹਨਾਂ ਨੂੰ ਉੱਠ ਕੇ ਜਾ ਕੇ ਪੁੱਛਿਆ ਇੱਕ ਦਿਨ, ਕਹਿੰਦੇ ਕਿ ਤੁਸੀਂ ਕੀਰਤਨ ਬੜਾ ਸੋਹਣਾ ਕਰਦੇ ਹੋ, ਰੂਹ ਨੂੰ ਬੜਾ ਸਕੂਨ ਮਿਲਦਾ ਹੈ, ਪਰ ਕੀ ਗੱਲ ਤੁਸੀਂ ਚਿੰਤਾ ਵਿੱਚ ਹਮੇਸ਼ਾ ਰਹਿੰਦੇ ਹੋ? ਪਰ ਉਹ ਉੱਤੋਂ ਹਮੇਸ਼ਾ ਮੁਸਕਰਾ ਕੇ ਕਹਿੰਦੇ ਸੀ, ਤਾਂ ਉਹ ਕਹਿੰਦੇ ਨਹੀਂ ਸੀ ਕਿ ਇੱਦਾਂ ਦੀ ਕੋਈ ਗੱਲ ਨਹੀਂ, ਸਾਨੂੰ ਤਾਂ ਕੋਈ ਚਿੰਤਾ ਨਹੀਂ। ਤਾਂ ਫਿਰ ਉਹਨਾਂ ਨੇ ਕਿਹਾ, ਕਹਿੰਦੇ ਮੈਂ ਉੱਪਰਲੀ ਮੁਸਕਰਾਹਟ ਦੀ ਗੱਲ ਨਹੀਂ ਕਰ ਰਿਹਾ, ਮੈਂ ਜਿਹੜੀ ਤੁਹਾਡੇ ਅੰਦਰ ਦੀ ਚਿੰਤਾ ਹੈ ਉਹਦੇ ਬਾਰੇ ਗੱਲ ਕਰ ਰਿਹਾ ਹਾਂ। ਕਈ ਵਾਰੀ ਨਾ ਕਈ ਇਨਸਾਨਾਂ ਨੂੰ ਸਮਝ ਲਓ ਕਿ ਪਰਮਾਤਮਾ ਵੱਲੋਂ ਹੀ ਕਿਰਪਾ ਹੁੰਦੀ ਹੈ, ਉਹ ਬੰਦੇ ਦੀ ਸ਼ਕਲ ਵੇਖ ਕੇ ਹੀ, ਉਹਨਾਂ ਦੇ ਹਾਵ ਭਾਵ ਵੇਖ ਕੇ ਹੀ ਸਮਝ ਜਾਂਦੇ ਹਨ ਕਿ ਬੰਦਾ ਤਕਲੀਫ ਦੇ ਵਿੱਚ ਹੈ। ਤਾਂ ਉਹਨਾਂ ਨੇ ਕਿਹਾ ਜਦੋਂ ਫਿਰ ਕੋ ਜਦੋਂ ਕੋਈ ਉਹਨਾਂ ਨੇ ਪੁੱਛਿਆ ਮਤਲਬ ਕਿ ਬੜੇ ਪਿਆਰ ਦੇ ਨਾਲ, ਉਹ ਭਾਵੁਕ ਹੋ ਗਏ। ਉਹਨਾਂ ਨੇ ਆਪਣੀ ਹੱਡ ਬੀਤੀ ਸਾਰੀ ਦੱਸੀ ਕਿ ਇੱਦਾਂ ਕਰਕੇ ਸਾਡਾ ਆਪਣਾ ਘਰ-ਬਾਰ ਨਹੀਂ ਹੈ।
ਉਹਦੇ ਕਰਕੇ ਥੋੜ੍ਹੀ ਚਿੰਤਾ ਹੈ। ਉਹ ਕਹਿੰਦੇ ਕਿ ਤੁਸੀਂ ਕੀਰਤਨ ਕਰਦੇ ਹੋ ਨਾ, ਤੇ ਤੁਸੀਂ ਨਾ ਗੁਰੂ ਸਾਹਿਬ ਦੇ ਅੱਗੇ ਅਰਦਾਸ ਕਰਿਆ ਕਰੋ, ਉਹਨਾਂ ਅੱਗੇ ਸਾਰੀ ਗੱਲ ਰੱਖੋ, ਜਿਵੇਂ ਤੁਸੀਂ ਮੇਰੇ ਨਾਲ ਸਾਂਝੀ ਕੀਤੀ ਇਸੇ ਨਾਲ ਹੀ ਪਰਮਾਤਮਾ ਜੀ ਦੇ ਨਾਲ ਸਾਂਝੀ ਕਰੋ। ਇੱਕ ਗੱਲ ਉਹਨਾਂ ਨੇ ਹੋਰ ਕਹੀ, ਜਦੋਂ ਤੁਸੀਂ ਕੀਰਤਨ ਕਰਦੇ ਹੋ ਨਾ, ਸੰਗਤ ਵੱਲ ਨਾ ਵੇਖਿਆ ਕਰੋ। ਕਈ ਵਾਰੀ ਕੀ ਹੁੰਦਾ ਹੈ, ਜਦੋਂ ਆਪਾਂ ਉਹਨਾਂ ਨੂੰ ਇਹ ਗੱਲ ਉਹਨਾਂ ਨੂੰ ਕਹਿੰਦੇ ਕਿ ਸਮਝਾਈ, ਤੇ ਜਦੋਂ ਆਪਾਂ ਕੀਰਤਨ ਕਰਕੇ ਉੱਠਦੇ ਹਾਂ, ਆਪਾਂ ਇਹ ਵੇਖਦੇ ਹਾਂ ਕਿ ਕਿੰਨੇ ਕੁ ਲੋਕ ਉੱਠਣਗੇ ਜਿਹੜੇ ਸਾਨੂੰ ਸ਼ਾਬਾਸ਼ੀ ਦੇਣਗੇ, ਬਹੁਤ ਵਧੀਆ ਕੀਰਤਨ ਕੀਤਾ। ਉਹਨਾਂ ਨੇ ਇੱਕ ਗੱਲ ਸਮਝਾਈ ਤੇ ਕਹਿੰਦੇ ਕਿ ਆਪਾਂ ਨੂੰ ਸ਼ਾਬਾਸ਼ ਸੰਗਤ ਤੋਂ ਨਹੀਂ ਚਾਹੀਦੀ, ਸਭ ਤੋਂ ਵੱਡੀ ਸ਼ਾਬਾਸ਼ ਚਾਹੀਦੀ ਹੈ ਗੁਰੂ ਤੋਂ। ਜਿਹੜੀ ਖੁਸ਼ੀ ਚਾਹੀਦੀ ਹੈ ਪਰਮਾਤਮਾ ਜੀ ਦੇ ਕੋਲੋਂ ਚਾਹੀਦੀ ਹੈ। ਸੰਗਤ ਨਿਹਾਲ ਹੋ ਗਈ ਤੁਹਾਡਾ ਕੀਰਤਨ ਸੁਣ ਕੇ। ਪਰ ਪਰ ਆਪਾਂ ਜਿਹੜੇ ਕਹਿੰਦੇ ਹੁੰਦੇ ਹਨ ਕਿ ਅਰਦਾਸ ਕਰਨੀ ਹੈ, ਉਹ ਗੁਰੂ ਦੇ ਅੱਗੇ ਕਰਨੀ ਹੈ। ਗੁਰੂ ਹੀ ਸਾਡੀ ਜਦੋਂ ਸਾਡੀ ਅਰਦਾਸ ਸੁਣਨਗੇ, ਅਸੀਂ ਉਹਨਾਂ ਦੇ ਨਾਲ ਦੁੱਖ ਸਾਂਝਾ ਕਰਾਂਗੇ, ਉਹਨਾਂ ਨੇ ਹੀ ਸਾਡੀ ਅਰਦਾਸ ਨੂੰ ਕਬੂਲ ਕਰਨਾ ਹੈ। ਅਗਲੇ ਦਿਨ ਆਏ, ਉਹਨਾਂ ਨੇ ਸਾਰੀ ਮਤਲਬ ਕਿ ਜਦੋਂ ਕੀਰਤਨ ਕੀਤਾ, ਕੀਰਤਨ ਕਰਨ ਤੋਂ ਬਾਅਦ ਉਹਨਾਂ ਨੇ ਉਹੀ ਅਰਦਾਸ ਫਿਰ ਹੱਥ ਜੋੜ ਕੇ ਗੁਰੂ ਦੇ ਅੱਗੇ ਕੀਤੀ। ਤੁਸੀਂ ਯਕੀਨ ਨਹੀਂ ਕਰਨਾ, ਜਦੋਂ ਉਹ ਅਰਦਾਸ ਕਰਨ ਤੋਂ ਬਾਅਦ ਦਰਬਾਰ ਸਾਹਿਬ ਤੋਂ ਬਾਹਰ ਆਏ, ਜਦੋਂ ਉਹ ਨਿਸ਼ਾਨ ਸਾਹਿਬ ਦੇ ਕੋਲ ਪਹੁੰਚੇ ਤਾਂ ਸਾਰੀ ਸੰਗਤ ਵੈਸੇ ਜਾ ਚੁੱਕੀ ਸੀ, ਕਿਉਂਕਿ ਕਾਫੀ ਸਮਾਂ ਖੜ੍ਹਾ ਹੋ ਕੇ ਉਹਨਾਂ ਨੇ ਅਰਦਾਸ ਕੀਤੀ। ਉਹ ਕਹਿੰਦੇ ਕਿ ਉਦੋਂ ਬਾਅਦ ਨਾ ਜਦੋਂ ਉਹ ਨਿਸ਼ਾਨ ਸਾਹਿਬ ਦੇ ਕੋਲ ਆਏ, ਉੱਥੇ ਇੱਕ ਗੁਰਸਿੱਖ ਖੜ੍ਹਾ ਸੀ, ਤਾਂ ਉਹ ਉਹਨਾਂ ਨੂੰ ਕਿਹਾ, ਕਹਿੰਦੇ ਕਿ ਤੁਸੀਂ ਕੀਰਤਨ ਬੜਾ ਸੋਹਣਾ ਕਰਦੇ ਹੋ ਤੇ ਕਹਿੰਦੇ ਬਾਹਰ ਗਏ ਹੋ, ਕਦੀ ਤੁਹਾਡਾ ਵੀਜ਼ਾ ਵਗੈਰਾ ਬਾਹਰ ਦਾ ਲੱਗਾ ਹੈ? ਉਹਨਾਂ ਨੇ ਕਿਹਾ, ਨਹੀਂ ਜੀ, ਅਸੀਂ ਬਾਹਰ ਤਾਂ ਕਦੇ ਨਹੀਂ ਗਏ। ਕਹਿੰਦੇ ਠੀਕ ਹੈ, ਫਿਰ ਤੁਸੀਂ ਮੈਨੂੰ ਆਪਣਾ ਨੰਬਰ ਦਿਓ। ਉਹਨਾਂ ਨੇ ਨੰਬਰ ਦੇ ਦਿੱਤਾ। ਉਹ ਨੰਬਰ ਲੈ ਕੇ ਚਲੇ ਗਏ ਤੇ ਥੋੜ੍ਹੇ ਦਿਨ ਬਾਅਦ ਫੋਨ ਕੀਤਾ, ਉਹਨਾਂ ਦੇ ਘਰ ਵੀ ਪਹੁੰਚ ਗਏ ਕਿ ਇੱਕ ਦਿਨ ਬਾਅਦ ਹੀ ਉਹਨਾਂ ਦੇ ਸਾਰੇ ਡਾਕੂਮੈਂਟ ਵਗੈਰਾ ਲੈ ਕੇ ਉਹਨਾਂ ਦੀ ਬਾਹਰ ਦੀ ਤਿਆਰੀ ਕਰਵਾ ਦਿੱਤੀ ਕਿ ਤੁਹਾਡਾ ਅਸੀਂ ਬਾਹਰ ਪ੍ਰੋਗਰਾਮ ਕਰਵਾਵਾਂਗੇ, ਤੁਹਾਡਾ ਕੀਰਤਨ ਬੜਾ ਸੋਹਣਾ ਤੇ ਬੜਾ ਸਕੂਨ ਦਿੰਦਾ ਹੈ। ਤੁਸੀਂ ਵਿਸ਼ਵਾਸ ਨਹੀਂ ਕਰਨਾ, ਤੁਸੀਂ ਵੇਖੋ ਕਿ ਇੱਕ ਵਾਰੀ ਕਿ ਇੱਕ ਵਾਰੀ ਹੀ ਅਰਦਾਸ ਕਰਨ ਤੇ ਗੁਰੂ ਸਾਹਿਬ ਜੀ ਨੇ ਇੰਨੀ ਵੱਡੀ ਕਿਰਪਾ ਕਰ ਦਿੱਤੀ, ਉਹਨਾਂ ਦੀਆਂ ਸਾਰੀਆਂ ਚਿੰਤਾਵਾਂ ਮੁਕਾ ਦਿੱਤੀਆਂ। ਹੁਣ ਇੱਥੇ ਇੱਕ ਗੱਲ ਸਮਝਣ ਵਾਲੀ ਹੈ, ਗੁਰੂ ਸਾਹਿਬ ਸਾਡੇ ਦਿਲਾਂ ਦੀਆਂ ਜਾਣਦੇ ਹਨ, ਪਰ ਫਿਰ ਵੀ ਗੁਰੂ ਸਾਹਿਬ ਇਹ ਚਾਹੁੰਦੇ ਹਨ ਕਿ ਆਪਣੇ ਮੁਖ ਤੋਂ ਬੋਲ ਕੇ ਮੈਥੋਂ ਕੁਝ ਸਾਧ ਸੰਗਤ ਆਪ ਮੰਗੇ। ਇਸੇ ਲਈ ਤਾਂ ਅਰਦਾਸ ਬਣਾਈ ਹੈ। ਅਰਦਾਸ ਅਸੀਂ ਜਦੋਂ ਕਰਦੇ ਹਾਂ, ਨੀਵੇਂ ਹੋ ਕੇ ਕਰਨੀ ਹੈ, ਆਪਾਂ ਨਿਮਰਤਾ ਵਿੱਚ ਰਹਿ ਕੇ ਕਰਨੀ ਹੈ, ਪਰਮਾਤਮਾ ਜ਼ਰੂਰ ਪ੍ਰਵਾਨ ਕਰਦੇ ਹਨ। ਸੋ ਇਸੇ ਤਰੀਕੇ ਨਾਲ ਹੁਣ ਜੇ ਤੂੰ ਮੈਂ ਤੁਹਾਡੇ ਨਾਲ ਸ਼ਬਦ ਸਾਂਝੇ ਕਰਦੇ ਹਾਂ ਤਾਂ ਅਸੀਂ ਖੁਦ ਪਰਸਨਲੀ ਦੋ ਅਰਦਾਸਾਂ ਕਰਦੇ ਹਾਂ, ਹਮੇਸ਼ਾ ਬੋਲਦੇ ਹਾਂ ਕਿ ਕਿਉਂਕਿ ਵੇਖੋ ਨਾ, ਕਈ ਵਾਰੀ ਅਰਦਾਸ ਦਾ ਵੀ ਇੱਕ ਢੰਗ ਹੁੰਦਾ ਹੈ। ਵੇਖੋ ਜਿਵੇਂ ਦਫ਼ਤਰ ਦੇ ਵਿੱਚ ਅਸੀਂ ਉਦਾਹਰਨ ਦੇ ਤੌਰ 'ਤੇ ਆਪਾਂ ਕਿਸੇ ਅਫਸਰ ਕੋਲ ਜਾਂਦੇ ਹਾਂ, ਅਫਸਰ ਦੇ ਮੂਹਰੇ ਜੇਕਰ ਅਸੀਂ ਤਣ ਕੇ ਖੜ੍ਹ ਜਾਈਏ, ਉਹ ਸਾਨੂੰ ਕਹੇਗਾ ਕਿਵੇਂ ਖੜ੍ਹੇ ਹੋ। ਕਈ ਵਾਰੀ ਤੁਸੀਂ ਵੇਖਿਆ ਵੀ ਹੋਣਾ, ਪੁਲਿਸ ਵਾਲੇ ਅਫਸਰ ਦੇ ਮੂਹਰੇ ਜੇਕਰ ਬੰਦਾ ਖੜ੍ਹ ਜਾਵੇ, ਛੋਟਾ ਵੀ ਭਾਵੇਂ ਹੋਵੇ, ਪਰ ਖੜ੍ਹਨ ਦਾ ਤਰੀਕਾ ਜੇਕਰ ਸਹੀ ਨਾ ਹੋਵੇ ਤਾਂ ਉਹ ਵੀ ਗੁੱਸੇ ਹੋ ਜਾਂਦੇ ਹਨ। ਜੇ ਆਪਾਂ ਨੀਵੇਂ ਹੋ ਕੇ ਖੜ੍ਹਦੇ ਹਾਂ, ਬੜੀ ਨਿਮਰਤਾ ਨਾਲ ਖੜ੍ਹਦੇ ਹਾਂ, ਤਾਂ ਸਾਡਾ ਕੰਮ ਜਿਹੜਾ ਹੈ ਉਹ ਛੇਤੀ ਕਰ ਦਿੰਦੇ ਹਨ। ਪਰ ਜੇ ਆਪਾਂ ਆਕੜ ਕੇ ਖੜ੍ਹਦੇ ਹਾਂ, ਆਪ ਦੀ ਆਕੜ ਦੇ ਵਿੱਚ, ਫਿਰ ਉਹ ਸਾਡਾ ਜਿਹੜਾ ਕੰਮ ਹੈ ਛੇਤੀ ਨਹੀਂ ਕਰਦੇ। ਠੀਕ ਇਸੇ ਹੀ ਤਰੀਕੇ ਦੇ ਨਾਲ ਗੁਰੂ ਦੇ ਨਾਲ ਵੀ ਅਸੀਂ ਆਖਦੇ ਹਾਂ ਕਿ ਪਰਮਾਤਮਾ ਵੀ ਫਿਰ ਜਿਹੜੇ ਸਾਡੇ ਪਰਮਾਤਮਾ ਜੀ ਹਨ, ਉਹ ਵੀ ਸਾਡੇ ਸੱਚੇ ਪਾਤਸ਼ਾਹ ਹਨ। ਪਰ ਇੱਕ ਜਿਹੜੀ ਅਰਦਾਸ ਹੁੰਦੀ ਹੈ, ਭਾਵਨਾ ਨਾਲ, ਪਿਆਰ ਦੇ ਨਾਲ, ਵੈਰਾਗ ਦੇ ਨਾਲ ਕਰਨੀ ਚਾਹੀਦੀ ਹੈ। ਉਹ ਸਾਨੂੰ ਫਿਰ ਗੁਰੂ ਦੇ ਨਾਲ ਛੇਤੀ ਜੋੜ ਦਿੰਦੀ ਹੈ। ਉਹ ਸਾਡੀ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਛੇਤੀ ਪਹੁੰਚ ਜਾਂਦੀ ਹੈ। ਸੋ ਕਿਹੜੇ ਸ਼ਬਦ ਬੋਲਣੇ ਹਨ? ਸਭ ਤੋਂ ਪਹਿਲਾਂ ਤੁਸੀਂ ਨਿਮਰਤਾ ਦੇ ਵਿੱਚ ਆਉਣਾ ਹੈ। ਜਦੋਂ ਅਰਦਾਸ ਕਰਨੀ ਹੈ, ਹੱਥ ਜੋੜਨੇ ਹਨ, ਸਿਰ ਹਮੇਸ਼ਾ ਨੀਵਾਂ ਰੱਖਣਾ ਹੈ, ਅੱਡੀਆਂ ਜੋੜ ਕੇ ਰੱਖਣੀਆਂ ਹਨ। ਤੁਸੀਂ ਵੇਖਿਓ ਕਈ ਵਾਰ ਨਾ ਗੁਰੂ ਘਰਾਂ ਦੇ ਵਿੱਚ ਇੱਕ ਚੀਜ਼ ਨੋਟਿਸ ਕਰਿਓ, ਕਈ ਲੋਕ ਅੱਡੀਆਂ ਜੋੜ ਕੇ ਖੜ੍ਹਦੇ ਹਨ ਤੇ ਮੂਹਰਿਓਂ ਦੋਵੇਂ ਹੀ ਪੈਰ ਅੱਗੋਂ ਸਿੱਧੇ ਹੁੰਦੇ ਹਨ। ਕਹਿੰਦੇ ਕਿ ਉਹ ਲੱਤਾਂ ਖੋਲ੍ਹ ਕੇ ਚੌੜਾ ਹੋ ਕੇ ਨਹੀਂ ਚੱਲਦੇ, ਕਿਉਂਕਿ ਲੱਤਾਂ ਖੋਲ੍ਹ ਕੇ ਖਲੋਣਾ ਹਉਮੈ ਵਿੱਚ ਹੁੰਦਾ ਹੈ। ਸੋ ਸਾਧ ਸੰਗਤ ਜੀ, ਸਿਰ ਝੁਕਾ ਕੇ ਅੱਡੀਆਂ ਜੋੜ ਕੇ ਗੁਰੂ ਸਾਹਿਬ ਜੀ ਦੇ ਅੱਗੇ ਖੜ੍ਹਨਾ ਹੈ, ਨਿਮਰਤਾ ਦੇ ਵਿੱਚ ਅਰਦਾਸ ਕਰਨੀ ਹੈ। ਲੈਂਗੁਏਜ ਆਪਣੀ ਬਹੁਤ ਹੀ ਸਾਫ਼ ਸੁਥਰੀ ਤੇ ਨਿਮਰਤਾ ਦੇ ਵਾਲੀ ਹੋਣੀ ਚਾਹੀਦੀ ਹੈ। ਵੈਰਾਗ ਵਿੱਚ ਭਿੱਜ ਕੇ ਅਰਦਾਸ ਕਰਨੀ ਹੈ। ਅਰਦਾਸ ਵੀ ਕਰਨ ਵੇਲੇ ਕਹਿਣਾ ਹੈ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ, ਜਗਦੀਆਂ ਜੋਤਾਂ ਵਾਲਿਓ, ਦਸਾਂ ਪਾਤਸ਼ਾਹੀਆਂ ਦੀ ਜੋਤ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਗੁਰੂ ਰਾਮਦਾਸ ਜੀ ਮਹਾਰਾਜ। ਅੱਖਾਂ ਜਿਹੜੀਆਂ ਹਨ ਆਪਾਂ ਹਰ ਸਮੇਂ ਬੰਦ ਰੱਖਣੀਆਂ ਹਨ। ਗੁਰੂ ਸਾਹਿਬ ਦਾ ਧਿਆਨ ਕਰਨਾ ਹੈ, ਮਹਿਸੂਸ ਖੁਦ ਅੰਦਰੋਂ ਕਰਨਾ ਹੈ ਕਿ ਅਸੀਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਖੜ੍ਹੇ ਹਾਂ। ਹੁਣ ਕਈ ਵਾਰੀ ਕਮੈਂਟ ਆ ਜਾਂਦੇ ਹਨ ਜੀ ਕਿ ਗੁਰੂ ਦਾ ਨਾਮ ਲੈ ਕੇ ਹੀ ਜੋਤ ਹੈ ਠੀਕ ਹੈ, ਅਲੱਗ-ਅਲੱਗ ਜਾਮਿਆਂ ਵਿੱਚ ਗੁਰੂ ਸਾਹਿਬ ਦੇ ਉੱਪਰ ਨਾਂ ਕਿਉਂ ਲੈਣੇ ਹਨ? ਸੋ ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਤਾਂ ਅਸੀਂ ਅਰਦਾਸ ਕਰ ਰਹੇ ਹਾਂ, ਉਹਨਾਂ ਨੇ ਹੀ ਤਾਂ ਸਾਡੀ ਅਰਦਾਸ ਨੂੰ ਕਬੂਲ ਕਰਨਾ ਹੈ। ਸੋ ਸਾਧ ਸੰਗਤ ਜੀ, ਪਰਮਾਤਮਾ ਜੀ ਨੂੰ ਕਹੋ ਕਿ ਅਸੀਂ ਡਿੱਗੇ ਹੋਏ ਹਾਂ, ਇੱਕ ਕਿਣਕੇ ਦੇ ਮਾਤਰ ਹਾਂ, ਸਾਨੂੰ ਝੋਲੀ ਵਿੱਚ ਪਾ ਲਓ, ਸਾਡੀ ਝੋਲੀ ਵਿੱਚ ਖੁਸ਼ੀਆਂ ਪਾ ਦਿਓ, ਤਾਂ ਬਾਬਾ ਜੀ ਤੁਹਾਡੀ ਅਰਦਾਸ ਬਹੁਤ ਹੀ ਛੇਤੀ ਕਬੂਲ ਕਰ ਲੈਣਗੇ। ਅਰਦਾਸ ਪਿਆਰ ਨਾਲ, ਸਹਿਜ ਨਾਲ ਹੀ ਕਰਨੀ ਚਾਹੀਦੀ ਹੈ, ਸਪੀਡ ਵਿੱਚ ਬਿਲਕੁਲ ਵੀ ਨਹੀਂ ਕਰਨੀ ਚਾਹੀਦੀ। ਸੋ ਸਾਧ ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।